ਓ ਬੇਬੇ, ਆ ਦੇਖ, ਆਪਣੇ ਕਾਲੂ ਵਾਸਤੇ ਇੱਕ ਕੁੜੀ ਦਾ ਰਿਸ਼ਤਾ ਆਇਆ ਹੈ। ਕੁੜੀ ਤਾਂ ਨਿਰੀ ਚੰਨ ਦਾ ਟੁਕੜਾ ਹੈ।
ਆ ਮੈਨੂੰ ਵਿਖਾਈਆਂ ਭਲਾ, ਵੇਖਾਂ ਕਿਹੋ ਜੀ ਐ। ਵੇ ਤੈਨੂੰ ਤਾਂ ਸਾਰੀਆਂ ਚੰਦ ਦਾ ਟੁਕੜਾ ਲੱਗਦੀਆਂ ਨੇ, ਰੰਗ ਤੇ ਨਾ ਮੱਝ ਤੋਂ ਵੀ ਕਾਲਾ। ਮੇਰੀ ਗੱਲ ਸੁਣ, ਮੇਰਾ ਭਰਾ ਕੁਵਾਰਾ ਬੈਠਾ ਹੈ, ਉਧਰ ਦਾ ਰਿਸ਼ਤਾ ਕਰਾ ਦਿੰਨੇ ਆ। ਕਾਲੂ ਵਾਸਤੇ ਤੇ ਸੋਹਣੀ ਜਿਹੀ ਕੁੜੀ ਵੇਖਾਂਗੇ, ਕਾਲੂ ਦਾ ਅਗਲੇ ਸਾਲ ਕਰ ਦਾਂਗੇ।
ਹਾਂ ਹਾਂ, ਚਲੋ ਕੋਈ ਗੱਲ ਨਹੀਂ।
ਵੇ ਭੂਰੇ, ਵਿਚੋਲੇ ਨੇ ਆ ਕੁੜੀ ਦੀ ਦੱਸ ਪਾਈ ਆ ਆਪਣੇ ਕਾਲੂ ਵਾਸਤੇ।
ਉਹ ਬੇਬੇ, ਤੇਰਾ ਦਿਮਾਗ ਠੀਕ ਆ? ਆ ਤੇ ਜੀਨਾ ਪਾਉਂਦੀ ਆ, ਇਹ ਤੇ ਆਪਣੇ ਕਾਲੂ ਨੂੰ ਵੇਚ ਕੇ ਖਾ ਜੂਗੀ। ਕਾਲੂ ਵਾਸਤੇ ਆਪਾਂ ਭੋਲੀ ਜਿਹੀ ਕੁੜੀ ਲੱਭਾਂਗੇ, ਨਾਲੇ ਕਾਲੂ ਦੀ ਹਜੇ ਉਮਰ ਕੀ ਆ? ਇਹਦਾ ਰਿਸ਼ਤਾ ਮੇਰੇ ਮਾਮੇ ਦੇ ਮੁੰਡੇ ਵੱਲ ਕਰਾ ਦਿੰਨੇ ਆ।
ਉਹ ਵੈਸੇ ਤਾਂ ਭਾਬੀ ਠੀਕ ਸੀ ਕੁੜੀ, ਚਲੋ ਕੋਈ ਨਹੀਂ ਯਾਰ, ਤੁਹਾਡੀ ਮਰਜ਼ੀ ਐ। ਬੇਬੇ, ਭੂਆ ਮੈਨੂੰ ਆਪਦੇ ਪਿੰਡੋਂ ਰਿਸ਼ਤਾ ਕਰਾਉਂਦੀ ਐ ਤੇ ਕੁੜੀ ਦੇਖ ਤੂੰ ਕਿੱਡੀ ਸੋਹਣੀ ਐ।
ਵੇ ਕੌਣ ਕਹਿੰਦਾ ਕੁੜੀ ਸੋਹਣੀ ਆ? ਕੁੜੀ ਦਾ ਕਰਤਾ ਵੇਖ, ਗੀਟੇ ਜਿੱਡੀ ਹੈਗੀ ਆ, ਤੇ ਤੂੰ ਆਪ ਵੇਖ, ਊਠ ਜਾਣਾ ਹੋਵੇ ਤੇ ਤੁਹਾਡੀ ਜੋੜੀ ਜਮਾਂ ਨਹੀਂ ਸੋਹਣੀ ਲੱਗਣੀ। ਤੈਨੂੰ ਕਿਹਾ ਤਾਂ ਹੈ ਤੇਰਾ ਅਗਲੇ ਸਾਲ ਕਰ ਦਾਂਗੇ। ਨਾਲੇ ਮੇਰੀ ਮਾਸੀ ਦਾ ਮੁੰਡਾ ਹਜੇ ਕੁਵਾਰਾ ਹੈ, ਇਹਦਾ ਰਿਸ਼ਤਾ ਮੈਂ ਉਹਨੂੰ ਕਰਾ ਦਿੰਨੀ ਆ।
ਉਹ ਚੱਲ ਠੀਕ ਐ ਯਾਰ। ਉਹ ਭਾਬੀ ਹੁਣ।